ਦੁਬਾਰਾ ਉਹੀ ਸਾਰਾ ਹੀ।
ਹਾਂਜੀ ਸਰ, ਆਪਣੇ ਬਾਰੇ ਦੱਸ ਦਿਓ।
ਮੈਂ Neeraj Sharma, incharge fire station Nagar Nigam Batala ਤੋਂ। ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਅਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਹਦਾਇਤ ਅਨੁਸਾਰ ਜਿਹੜੀ ਅਸੀਂ ਆਪਣੇ ਸਟਾਫ ਦੀ ਡਿਊਟੀ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹਾਂ ਬਾਰਾਂ ਬਾਰਾਂ ਘੰਟੇ ਕੀਤੀ ਗਈ ਹੈ। ਦੋ ਸ਼ਿਫਟਾਂ 'ਚ ਮੁਲਾਜ਼ਮ ਕੰਮ ਕਰ ਰਹੇ ਨੇ। ਦਿਨ ਪੇ ਰਾਤ ਸਾਰੇ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨੂੰ ਨਜਿੱਠਣ ਲਈ। ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫ ਫਤਿਹਗੜ੍ਹ ਚੂੜੀਆਂ ਲਗਾਈ ਗਈ ਹੈ, ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ, ਇੱਕ ਗੱਡੀ ਉੱਥੇ ਲਗਾਈ ਗਈ ਹੈ। ਬਾਕੀ ਚਾਰ ਫਾਇਰ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ 'ਤੇ ਰਹਿਣਗੇ। ਕਿਸੇ ਵੀ ਕਿਸਮ ਦੀ ਘਟਨਾ ਨਾਲ ਨਜਿੱਠਣ ਲਈ ਸਾਡਾ ਸਟਾਫ ਤਿਆਰ ਬਰ ਤਿਆਰ।
ਸਰ, ਜਿਸ ਤਰ੍ਹਾਂ ਤੰਗ ਬਾਜ਼ਾਰ, ਉਹਨਾਂ ਦਾ ਫਿਰ ਕਿਸ ਤਰ੍ਹਾਂ?
ਤੰਗ ਬਾਜ਼ਾਰਾਂ ਲਈ ਸਾਡੇ ਕੋਲ ਸਰ ਦੋ ਵਹੀਕਲ ਨੇ, ਜਿਵੇਂ ਕਿਊ ਆਰ ਵੀ ਵਹੀਕਲ ਆ ਸ਼ਹਿਰ ਦੇ ਅੰਦਰੂਨੀ ਹਿੱਸੇ ਲਈ, ਇੱਕ ਫਾਇਰ ਜੀਪ ਆ, ਉਹ ਬਿਲਕੁਲ ਰੈਡੀ ਆ। ਅਤੇ ਮੈਂ ਵੀ ਦੱਸਣਾ ਚਾਹਾਂਗਾ, ਸ਼ਹਿਰ ਦੇ ਅੰਦਰ ਜਿਹੜੇ ਹਾਈਡੈਂਟ ਪੁਆਇੰਟ ਨੇ ਉਹਨਾਂ ਨੂੰ ਵੀ ਚੈੱਕ ਕਰ ਲਿਆ ਗਿਆ ਔਰ ਉਹ ਵਰਕਿੰਗ ਵਿੱਚ ਨੇ। ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਅਸੀਂ ਤਿਆਰ ਹਾਂ।
ਸਰ, ਕੋਈ ਨੰਬਰ ਜਾਰੀ ਤੁਹਾਡਾ?
ਨੰਬਰ ਜਿਹੜਾ ਫਾਇਰ ਬ੍ਰਿਗੇਡ ਦੇ ਐਮਰਜੈਂਸੀ ਨੰਬਰਾਂ ਵਿੱਚ ਮੈਂ ਕਹਿਣਾ ਚਾਹਾਂਗਾ ਵੀ ਲੋਕੀ ਆਪਣੇ ਕੋਲ ਨੋਟ ਕਰਕੇ ਰੱਖਣ। ਜਿਵੇਂ ਸਾਡਾ ਲੈਂਡਲਾਈਨ ਨੰਬਰ ਆ ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਅਤੇ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਔਰ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਇੱਥੇ ਕਿਸੇ ਵੀ ਅ, ਅਣਸੁਖਾਵੀਂ ਘਟਨਾ ਦੀ ਜਾਣਕਾਰੀ ਤੁਰੰਤ ਦਿੱਤੀ ਜਾਵੇ ਤਾਂ ਜੋ ਸਮੇਂ ਰਹਿੰਦੇ ਉਹਦੇ 'ਤੇ ਕਾਬੂ ਪਾਇਆ ਜਾ ਸਕੇ।